ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਡੇਰਾ ਸੱਚਾ ਸੌਦਾ ਦੇ ਮੁਖੀ Baba Ram Rahim ਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ, ਦੂਸਰੇ ਪਾਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਸਿੱਖ ਜਥੇਬੰਦੀਆਂ ਅਤੇ ਇਹਨਾਂ ਆਗੂਆਂ ਵੱਲੋਂ ਵਿਰੋਧ ਕੀਤਾ ਗਿਆ ਕਿ ਜਦੋਂ ਲੋਕ ਸਭਾ ਜਾਂ ਵਿਧਾਨ ਸਭਾ ਦੀਆਂ ਚੋਣਾਂ ਆਉਂਦੀਆਂ ਨੇ, dera Sacha Sauda ਦੇ ਮੁਖੀ Baba Ram Rahim ਨੂੰ ਪਰੋਲ ਮਿਲ ਜਾਂਦੀ ਹੈ। ਦੂਸਰੇ ਪਾਸੇ ਜੇ ਗੱਲ ਕਰੀਏ, dera Sacha Sauda ਦੇ ਮੁਖੀ Baba Ram Rahim ਬਾਹਰ ਆ ਕੇ ਹੁਣ ਖੁਦ ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਯਾਨੀ ਕਿ ਕੀ ਹੈ Hanpreet ਦੇ ਕੋਲ, ਜਿਹੜੀ ਉਹਨਾਂ ਦੀ ਮੂੰਹ ਬੋਲੀ ਬੇਟੀ ਹੈ? ਜਦੋਂ dera Sacha Sauda ਦੇ ਮੁਖੀ ਜਿਨਸੀ ਸ਼ੋਸ਼ਣ ਦੇ ਮਾਮਲੇ ਦੇ ਵਿੱਚ, ਯਾਨੀ ਕਿ ਬਲਾਤਕਾਰ ਮਾਮਲੇ ਵਿੱਚ, ਨਪੁੰਸਕ ਬਣਾਉਣ ਦੇ ਮਾਮਲੇ ਵਿੱਚ ਅਤੇ ਕਤਲਕਾਂਡ ਦੇ ਮਾਮਲੇ ਦੇ ਵਿੱਚ ਜਦੋਂ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਨਜ਼ਰਬੰਦ ਸੀ, ਉਹਨਾਂ ਦਿਨਾਂ ਤੋਂ ਹੀ Hanpreet, ਜਿਹੜੀ dera Sacha Sauda ਦੇ ਮੁਖੀ Baba Ram Rahim ਦੀ ਚੇਲੀ ਕਹਿ ਲਈਏ ਜਾਂ ਮੂੰਹ ਬੋਲੀ ਬੇਟੀ ਹੈ, ਉਸ ਵੱਲੋਂ ਟੌਰਚਰ ਕੀਤਾ ਗਿਆ। dera Sacha Sauda ਦੇ ਮੁਖੀ ਦੇ ਤਿੰਨ ਬੱਚਿਆਂ ਨੂੰ, ਉਹਨਾਂ ਦੀਆਂ ਦੋ ਲੜਕੀਆਂ ਤੇ ਇੱਕ ਲੜਕਾ, ਪਤਨੀ, ਜਿਹੜੇ ਉਹਨਾਂ ਦਿਨਾਂ ਦੇ ਵਿੱਚ ਹੀ ਸਦਾ ਵਾਸਤੇ ਇੰਗਲੈਂਡ ਵਿੱਚ ਚਲੇ ਗਏ। ਯਾਨੀ ਕਿ ਟੌਰਚਰ ਕਿਹਦੇ ਦੁਆਰਾ ਕੀਤਾ ਗਿਆ? Hanpreet ਦੇ ਦੁਆਰਾ। Hanpreet ਖੁਦ ਵੀ ਜੇਲ੍ਹ 'ਚ ਰਹੀ। Hanpreet ਤੇ ਇਲਜ਼ਾਮ ਵੀ ਲੱਗੇ ਕਿ ਇਸ ਦੇ ਨਜਾਇਜ਼ ਸਬੰਧ ਨੇ। Hanpreet ਦੇ ਹਸਬੈਂਡ ਨੇ ਖੁਲਾਸੇ ਕੀਤੇ ਕਿ dera Sacha Sauda ਦੇ ਸਾਧ Baba Ram Rahim ਅਤੇ ਮੇਰੀ ਘਰਵਾਲੀ Hanpreet ਦੇ ਨਜਾਇਜ਼ ਸੰਬੰਧ ਨੇ, ਲੇਕਿਨ ਉਹਨਾਂ ਨੇ ਵਾਰ-ਵਾਰ ਕਿਹਾ ਕਿ ਮੈਂ ਉਹਨਾਂ ਦੀ ਲੜਕੀ ਹਾਂ, ਮੈਂ ਉਹਨਾਂ ਦੀ ਬੇਟੀ ਹਾਂ। ਉਧਰ ਪਿਤੇ ਉਹਨਾਂ ਕਿਹਾ ਕਿ ਮੈਂ ਇਹਨਾਂ ਦਾ ਪਿਤਾ ਹਾਂ, ਲੇਕਿਨ ਉਸ ਪਿਤਾ ਪੁਣੇ ਦਾ ਜਿਹੜਾ ਹੈ ਨਜਾਇਜ਼ ਫਾਇਦਾ ਉਠਾ ਰਹੀ ਹੈ Hanpreet। Hanpreet ਦੇ ਖਿਲਾਫ dera Sacha Sauda ਦੀ ਕਮੇਟੀ ਵੀ ਵਿਰੁੱਧ ਹੈ। dera Sacha Sauda ਦੇ ਮੁਖੀ Baba Ram Rahim ਹਨੀ ਸਿੰਘ ਦੇ ਨਾਲ ਨੇ। ਹਾਲਾਂਕਿ dera Sacha Sauda ਦੇ ਮੁਖੀ Baba Ram Rahim ਦਾ ਇੱਕ ਲੜਕਾ, ਦੋ ਲੜਕੀਆਂ, ਪਤਨੀ ਵੀ ਵਿਰੋਧ ਹੈ Hanpreet ਦੇ, ਲੇਕਿਨ ਕਿਉਂ ਡੇਰੇ ਸੱਚੇ ਸੌਦੇ ਦੇ ਮੁਖੀ Baba Ram Rahim ਵੱਲੋਂ ਸਪੋਰਟ ਕੀਤੀ ਜਾ ਰਹੀ ਹੈ Hanpreet ਦੀ? Hanpreet, ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਡੇਰਾ ਪ੍ਰਬੰਧਕ ਜਿਹੜੀ ਕਮੇਟੀ ਹੈ ਉਹਨਾਂ ਨੇ ਦੂਰੀ ਬਣਾਈ ਹੋਈ ਹੈ ਮੀਡੀਆ ਤੋਂ, ਐਕਸਪੋਜ਼ ਕੁਝ ਨਹੀਂ ਕਰ ਰਿਹਾ। ਸੂਤਰ ਦੱਸੇ ਨੇ ਜਿਹੜੀ ਪਾਵਰ ਆਫ ਅਟਾਰਨੀ ਹੈ ਉਹ Hanpreet ਦੇ ਨਾਮ ਲੱਗੇਗੀ। ਯਾਨੀ ਕਿ ਜਿੰਨੀ ਦੇਰ ਤੱਕ ਜੇਲ੍ਹ ਦੇ ਵਿੱਚ ਬੰਦ ਨੇ dera Sacha Sauda ਦੇ ਮੁਖੀ Baba Ram Rahim, ਵੈਸੇ ਤਾਂ ਉਹਨਾਂ ਨੂੰ ਉਮਰ ਕੈਦ ਹੈ, ਉਮਰ ਪੂਰੀ ਭੋਗ ਕੇ ਹੀ ਆਉਣਗੇ, ਲੇਕਿਨ ਇੱਧਰ ਸਾਰੀ ਪਾਵਰ, ਸਤਸੰਗ ਕਰਨ ਦੀ ਜਿਹੜੀ ਆਗਿਆ ਹੈ, ਉਹ Hanpreet ਕੋਲ ਹੋਵੇਗੀ ਅਤੇ Hanpreet ਹੀ ਡੇਰੇ ਦਾ ਸੰਚਾਲਨ, ਸਾਰੀਆਂ ਗਤੀਵਿਧੀਆਂ ਡੇਰੇ ਦੇ ਵਿੱਚ ਜਿਹੜੀਆਂ ਹੁੰਦੀਆਂ ਨੇ ਜਾਂ ਵੱਖ-ਵੱਖ ਜਿਹੜੇ ਇਹਨਾਂ ਦੇ ਨਾਮ ਚਰਚਾ ਘਰ ਬਣੇ ਹੋਏ ਨੇ, ਉਹ ਤਰਜੀਹ Hanpreet Kaur ਵੱਲੋਂ ਦਿੱਤੀ ਜਾਵੇਗੀ। ਇਸ ਨੂੰ ਲੈ ਕੇ ਹੁਣ ਸਿੱਖ ਸੰਗਤ, ਇਸ ਨੂੰ ਲੈ ਕੇ ਹੁਣ ਜਿਹੜੀ ਸੰਗਤ ਜੁੜੀ ਹੋਈ ਹੈ dera Sacha Sauda ਦੇ ਨਾਲ, ਦੂਸਰੇ ਪਾਸੇ ਜਿਹੜੇ ਭੰਗੀ ਦਾਸ ਨੇ, ਜਿਹੜੇ ਕਮੇਟੀ ਦੇ ਮੈਂਬਰ ਨੇ, ਉਹ ਸਾਰੇ ਭੰਬਲ ਭੂਸੇ ਵਿੱਚ ਪੈ ਚੁੱਕੇ ਨੇ ਕਿ ਆਖਰਕਾਰ dera Sacha Sauda ਦੇ Baba Ram Rahim ਵੱਲੋਂ ਪਾਵਰ ਆਫ ਅਟਾਰਨੀ ਕਿਉਂ ਲਿਖ ਕੇ ਦਿੱਤੀ ਜਾ ਰਹੀ ਹੈ Hanpreet ਦੇ ਨਾਲ? ਕੀ Hanpreet ਦੇ ਕੋਲ ਕੋਈ ਅਜਿਹੇ ਰਾਜ ਨੇ ਜਿਨ੍ਹਾਂ ਨੂੰ ਐਕਸਪੋਜ਼ ਕਰਨਾ ਚਾਹੁੰਦੀ ਹੈ? ਕਿਉਂ dera Sacha Sauda ਦੇ ਮੁਖੀ ਆਪਣੀਆਂ ਦੋ ਲੜਕੀਆਂ ਜਾਂ ਆਪਣੇ ਲੜਕੇ ਜਾਂ ਆਪਣੀ ਪਤਨੀ ਦੇ ਨਾਮ ਪਾਵਰ ਆਫ ਅਟਾਰਨੀ ਕਰਕੇ ਕਿਉਂ ਨਹੀਂ ਦੇ ਰਿਹਾ? ਇਸ ਉੱਤੇ ਬਣੇ ਰਹਿਣਾ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਸਵਾਲਾਤ ਹੋਣਗੇ। ਆਪਣੇ ਕਮੈਂਟ ਕਰਕੇ ਦੱਸਣਾ ਕਿ dera Sacha Sauda ਦੇ ਮੁਖੀ ਰਾਮ ਰਹੀਮ ਆਪਣੇ ਦੋਨੋਂ ਲੜਕੀਆਂ, ਲੜਕੇ ਅਤੇ ਪਤਨੀ ਨੂੰ ਪਾਵਰ ਆਫ ਅਟਾਰਨੀ ਕਿਉਂ ਨਹੀਂ ਲਿਖ ਕੇ ਦੇ ਰਿਹਾ, Hanpreet ਦੀ ਸਪੋਰਟ ਕਿਉਂ ਕਰ ਰਹੇ ਨੇ? ਧੰਨਵਾਦ।